ਰਾਮ ਗਇਓ ਰਾਵਨ ਗਇਓ ਜਾ ਕੋ ਬਹੁ ਪਰਵਾਰ। ਕਹੋ ਨਾਨਕ ਥਿਰ ਕਸ ਨਾਹੀ ਸੁਪਨੇ ਜਿਉ ਸੰਸਾਰ। ਇੱਥੇ ਫਿਰ ਸੁਪਨੇ ਦੀ ਨਿਆਈ ਸੰਸਾਰ ਦਰਸਾਉਂਦੇ ਹਨ ਮਹਾਰਾਜ। ਗਇਓ ਦਾ ਭਾਵ ਚਲਿਆ ਗਿਆ, ਜਾ ਕੋ ਜਿਸ ਦਾ, ਰਾਮ ਚਲਿਆ ਗਿਆ, ਰਾਵਣ ਵੀ ਚਲਿਆ ਗਿਆ ਇਸ ਸੰਸਾਰ ਦੇ ਜਿਸ ਦਾ ਬੜਾ ਵੱਡਾ ਪਰਿਵਾਰ ਸੀ। ਨਾਮੇ ਨਾਨਕ ਕਹਿ ਰਹੇ ਹਨ, ਕੁਛ ਵੀ ਸਦਾ ਰਹਿਣ ਵਾਲਾ ਨਹੀਂ, ਸੰਸਾਰ ਸੁਪਨੇ ਵਤ ਹੈ, ਇੱਥੇ ਕੋਈ ਨਹੀਂ ਰਿਹਾ ਟਿਕ ਕੇ। ਜਿਨ੍ਹਾਂ ਦਾ ਰਾਵਣ ਦਾ ਐਡਾ ਵੱਡਾ ਪਰਿਵਾਰ ਹੋਣ ਦੇ ਬਾਵਜੂਦ ਵੀ ਦੀਵਾ ਬਾਲਣ ਵਾਲਾ ਕੋਈ ਨਹੀਂ ਰਿਹਾ। ਰਾਵਣ ਘਰ ਤੇ ਦੀਆ ਨਾ ਬਾਤੀ, ਦੀਵਾ ਬਾਲਣ ਵਾਲਾ ਵੀ ਕੋਈ ਨਹੀਂ ਬਚਿਆ ਸੀ ਰਾਵਣ ਦੇ ਘਰ ਵਿੱਚ। ਇੱਕ ਲੱਖ ਪੂਤ ਸਵਾ ਲੱਖ ਨਾਤੀ, ਰਾਵਣ ਘਰ ਤੇ ਦੀਆ ਨਾ ਬਾਤੀ। ਐਡਾ ਵੱਡਾ ਪਰਿਵਾਰ ਹੋਣ ਦੇ ਬਾਵਜੂਦ ਵੀ ਰਾਵਣ ਦੇ ਘਰ ਇੱਕ ਦੀਵਾ ਬਾਲਣ ਵਾਲਾ ਵੀ ਨਹੀਂ ਬਚਿਆ, ਸਭ ਚਲੇ ਗਏ। ਇੱਥੇ ਮਹਾਰਾਜ ਜੀ ਨੇ ਸਮਝਾਉਣਾ ਕੀਤਾ ਵੀ ਇਹ ਸੰਸਾਰ ਸੁਪਨੇ ਵਤ ਹੈ। ਅੱਜ ਜੇਕਰ ਧਿਆਨ ਨਾਲ ਵੇਖੀਏ ਤਾਂ ਪਹਿਲੇ ਜੋ ਗੁਜ਼ਰਿਆ ਹੈ ਸੁਪਨਾ ਹੀ ਹੈ, ਜੋ ਗੁਜ਼ਰ ਚੁੱਕਿਆ ਸੁਪਨੇ ਦੇ ਵਿੱਚ ਲੰਘ ਚੁੱਕੇ ਹਾਂ ਅਸੀਂ। ਸੁਪਨੇ ਦਾ ਨਾ ਵਰਤਮਾਨ ਹੈ ਨਾ ਹੀ ਭਵਿੱਖ, ਸੁਪਨਾ ਤਾਂ ਭੂਤਕਾਲ ਹੈ। ਵਰਤਮਾਨ ਇਸ ਲਈ ਨਹੀਂ ਕਿ ਪਤਾ ਲੱਗ ਜਾਏ, ਸੁਪਨਾ ਤਾਂ ਭੂਤਕਾਲ ਹੈ। ਇਸ ਲਈ ਪਤਾ ਲੱਗ ਜਾਏ ਸੁਪਨਾ ਆ ਰਿਹਾ ਹੈ ਤਾਂ ਸਮਝੋ ਨੀਂਦ ਖੁੱਲ ਗਈ। ਨੀਂਦ ਖੁੱਲੀ ਤਾਂ ਉਹ ਗੁਜ਼ਰੀ ਹੋਈ ਘਟਨਾ ਭੂਤਕਾਲ ਹੋ ਗਿਆ। ਭਵਿੱਖ ਤਾਂ ਹੀ ਕਹਿ ਸਕਦੇ ਹਾਂ, ਪਤਾ ਨਹੀਂ ਆਵੇ ਕਿ ਨਾ। ਸੁਪਨਾ ਉਹ ਹੈ ਜੋ ਹੋ ਚੁੱਕਾ ਹੈ, ਜੋ ਹੋ ਚੁੱਕਾ ਹੈ ਸੁਪਨਾ ਹੀ ਹੈ। ਬੀਤ ਚੁੱਕੇ ਦੀ ਕੀ ਹਸਤੀ ਬਾਕੀ ਰਹਿ ਗਈ। ਬੀਤ ਜਹ ਬੀਤ ਜਹ ਜਨਮ ਅਕਾਜ ਰੇ, ਮਹਾਰਾਜ ਕਹਿੰਦੇ ਜਿਹੜਾ ਬੀਤ ਚੁੱਕਿਆ ਉਹਦਾ ਕੀ ਕਹਿਣਾ ਹੁਣ ਤੁਸੀਂ? ਜਿਹੜਾ ਹੁਣ ਕੱਲ ਬੀਤ ਚੁੱਕਿਆ, ਕੱਲ ਦੀ ਗੱਲ ਕੀ ਕਰੋਗੇ? ਅੱਗੇ ਦੀ ਗੱਲ ਕਰੋ। ਇਸ ਲਈ ਮਹਾਰਾਜ ਕਿਰਪਾ ਕਰਦੇ ਨੇ। ਬਾਬਾ ਫਰੀਦ ਜੀ ਇੱਕ ਸ਼ਬਦ ਵਿੱਚ ਕਹਿੰਦੇ ਹਨ ਕਿ ਮੈਂ ਇੱਕ ਦਿਨ ਜ਼ਮੀਨ ਅਤੇ ਅਸਮਾਨ ਦੀ ਹੋ ਰਹੀ ਗੱਲਬਾਤ ਸੁਣੀ। ਬਾਬਾ ਫਰੀਦ ਜੀ ਕਹਿੰਦੇ, ਅਸਮਾਨ ਕਹਿ ਰਿਹਾ ਸੀ, ਐ ਜ਼ਮੀਨ ਵੇਖ, ਮੇਰੇ ਚੰਦ ਤਾਰੇ, ਮੇਰੇ ਸੂਰਜ ਅਜੇ ਵੀ ਚਮਕ ਰਹੇ ਹਨ, ਜੋ ਲੋਕਾਂ ਨੂੰ ਰਾਹ ਦਿਖਾਉਂਦੇ ਹਨ, ਪਰ ਤੇਰੇ ਵਾਂਗੂ ਵੱਡੇ ਵੱਡੇ ਆਕੜ ਖਾਨ ਕਿੱਥੇ ਗਏ? ਰਾਵਣ ਵਰਗੇ, ਕੰਸ ਵਰਗੇ, ਹਰਨਾਖਸ ਵਰਗੇ ਜਿਹੜੇ ਰੱਬ ਬਣ ਬਣ ਕੇ ਬੈਠੇ ਸਨ, ਕਿੱਥੇ ਚਲੇ ਗਏ? ਜ਼ਮੀਨ ਨੇ ਕਿਹਾ, ਕਬਰਾਂ ਵਿੱਚ ਸੜ ਗਏ। ਉਹ ਕਹਿੰਦੇ ਵੀ ਇਸ ਮਿੱਟੀ ਵਿੱਚ ਸੜ ਗਏ। ਜਿੰਦ ਉਲਾਮੇ ਸਹਾਰ ਰਹੀ ਹੈ, ਉਹ ਸੜ ਗਏ, ਉਹਨਾਂ ਦੀ ਜਿਹੜੇ ਜਿੰਦ ਹੈ ਉਹ ਉਲਾਮੇ ਸਹਾਰ ਰਹੀ ਹੈ। ਜਿਵੇਂ ਪੁੱਛਿਆ ਅਸਮਾਨ, ਫਰੀਦਾ ਖੇਵਟ ਕਿਨ ਗਏ? ਜਾਲਨ ਗੋਰਾਂ ਨਾਲ ਉਲਾਮੇ ਜੀ ਸਹੇ। ਇਸ ਲਈ ਪਾਤਸ਼ਾਹ ਜੀ ਦਾ ਫਰਮਾਨ ਹੈ ਕਿ ਅੱਜ ਰਾਮ ਤੇ ਰਾਵਣ ਦੀ ਕਹਾਣੀ ਸੁਪਨਾ ਹੀ ਨਹੀਂ, ਕਿ ਸੁਪਨੇ ਦੇ ਪਾਤਰ ਹੀ ਨਹੀਂ ਜਾਪਦੇ। ਕੁਛ ਚਿੰਤਕਾਂ ਨੇ ਤਾਂ ਇੱਥੇ ਤੱਕ ਲਿਖ ਦਿੱਤਾ ਕਿ ਬਾਲਮੀਕ ਨੇ ਇੱਕ ਨਾਟਕ ਲਿਖਿਆ ਸੀ, ਰਾਮ ਚਰਿੱਤਰ ਉਹਦਾ ਨਾਂ ਸੀ। ਬਾਲਮੀਕ ਨੇ ਜੋ ਲਿਖਿਆ ਸੀ ਉਹਦਾ ਨਾਂ ਸੀ, ਨਾਟਕ ਲਿਖਿਆ ਸੀ ਕਿ ਰਾਮ ਚਰਿੱਤਰ ਮਾਨਸ ਉਹਦਾ ਨਾਂ ਸੀ। ਉਹ ਇੰਨੇ ਵਾਰ ਖੇਡਿਆ ਗਿਆ ਕਿ ਸੱਚ ਪ੍ਰਤੀਤ ਹੋਣ ਲੱਗ ਪਿਆ। ਇਸੇ ਤਰ੍ਹਾਂ ਮਹਾਭਾਰਤ ਬਾਰੇ ਕੁਝ ਵਿਦਵਾਨਾਂ ਦੀ ਰਾਏ ਹੈ। ਮੈਂ ਕਹਿੰਦਾ ਹਾਂ ਵਿਦਵਾਦ ਵਿਵਾਦ ਦੀ ਲੋੜ ਨਹੀਂ, ਵਾਦ ਵਿਵਾਦ ਦੀ ਕੋਈ ਲੋੜ ਨਹੀਂ। ਮੰਨ ਵੀ ਲਵੋ ਕਿ ਹੋਏ ਹਨ ਤਾਂ ਵੀ ਗੁਜ਼ਰ ਚੁੱਕੇ ਸੁਪਨੇ ਤੋਂ ਵੱਧ ਹੁਣ ਕੀ ਹੈਸੀਅਤ ਰੱਖ ਸਕਦੇ ਹਨ। ਮਹਾਭਾਰਤ ਹੋਏ ਨੇ ਪਰ ਲੰਘ ਗਏ, ਸੁਪਨਾ ਹੋ ਗਿਆ। ਕਿਸੇ ਨੇ ਵੇਖਿਆ ਤਾਂ ਨਹੀਂ ਮਹਾਭਾਰਤ ਹੋਏ। ਮਹਾਭਾਰਤ ਦੇ ਕਹਿੰਦੇ ਵੀ ਕਹਾਣੀ ਬਣ ਚੁੱਕੀ ਹੈ, ਪਰ ਕਿਸੇ ਨੇ ਵੇਖਿਆ ਵੀ ਮਹਾਭਾਰਤ ਕਦੋਂ ਹੋਏ ਨੇ? ਕੋਈ ਦੱਸ ਸਕਦਾ ਉਸ ਵਕਤ ਦੇ ਕੋਈ ਬੰਦੇ ਹੈਗੇ ਨੇ ਵੀ ਮਹਾਭਾਰਤ ਦੇ ਵਿੱਚ ਆਹ ਕੁਛ ਹੋਇਆ?
ਅੱਜ ਉਹ ਬੰਦੇ ਨਹੀਂ ਹਨ, ਪਰ ਲਿਖਿਆ ਹੋਇਆ ਉਹ ਦੱਸ ਰਹੇ ਨੇ। ਜੋ ਲਿਖਿਆ ਹੋਇਆ ਨਾ, ਆਹ ਕੁਛ ਹੋਇਆ ਮਹਾਭਾਰਤ ਦੇ ਵਿੱਚ, ਲਿਖਿਆ ਹੋਇਆ ਦੱਸ ਰਹੇ ਹਾਂ। ਰਾਮੇਸ਼ਵਰ ਪੁਲ ਦੇ ਕਿਨਾਰੇ ਬੈਠੇ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਮਰਦਾਨਿਆਂ ਇੱਥੇ ਲੰਕਾ ਹੈ। ਮਰਦਾਨੇ ਨੂੰ ਕਹਿਣ ਲੱਗੇ ਮਹਾਰਾਜ, ਮਰਦਾਨੇ ਇੱਥੇ ਲੰਕਾ ਹੈ, ਇੱਥੇ ਹੈ ਲੰਕੇਸ਼, ਇੱਥੇ ਹੈ ਰਾਮ, ਕੋਈ ਨਾ ਥੇ ਨਹੀਂ, ਉਹਨਾਂ ਦਾ ਕੋਈ ਨਾਂ ਥੇ ਕਿੱਥੇ ਨਹੀਂ ਹੈ ਹੀ ਨਹੀਂ। ਗੁਰੂ ਦੇ ਪਿਆਰਿਓ, ਰਾਮ ਬਾਰੇ ਬਾਣੀ ਵਿੱਚ ਲਿਖਿਆ ਹੈ, ਅਵਤਾਰੀ ਪੁਰਸ਼ ਹੁੰਦਿਆਂ ਵੀ ਇਹ ਹਾਲ ਹੈ। ਰਾਮ ਅਵਤਾਰੀ ਪੁਰਸ਼ ਸੀ, ਪਰ ਹਾਲ ਮਾੜਾ ਹੀ ਹੋਇਆ। ਜੇ ਅਵਤਾਰੀ ਪੁਰਸ਼ਾਂ ਦਾ ਇਹ ਹਾਲ ਹੈ ਤਾਂ ਵਿਚਾਰੇ ਰਾਖਸਸ ਦੈਂਤ ਦਾ ਇਹੀ ਹਾਲ ਹੋਣਾ ਸੀ। ਹੁਣ ਇੱਥੇ ਸਮਝਾਉਣਾ ਕਰਦੇ ਨੇ, ਚੰਦ ਸੂਰਜ ਜਾ ਕੇ ਤਪਤ ਰਸੋਈ। ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ, ਚੰਦ ਸੂਰਜ ਜਾ ਕੇ ਤਪਤ ਰਸੋਈ, ਬੈਸੰਤਰ ਜਾ ਕੇ ਕੱਪੜੇ ਧੋਈ। ਇੱਕ ਲੱਖ ਪੂਤ ਸਵਾ ਲੱਖ ਨਾਤੀ, ਤੈ ਰਾਵਨ ਘਰ ਦੀਆ ਨਾ ਬਾਤੀ। ਇੱਕ ਰਾਤ ਰਸੋਈ ਤਪਦੀ ਸੀ। ਇੱਕ ਕਹਿੰਦੇ ਵੀ ਕੱਪੜੇ ਧੋਣ ਲਈ ਕਹਿੰਦੇ ਵੀ ਭੱਠੀਆਂ ਚੜੀਆਂ ਰਹਿੰਦੀਆਂ ਸਨ। ਅਗਨ ਸੇਵਾ ਵਿੱਚ ਹਰ ਵੇਲੇ ਹਾਜ਼ਰ ਸੀ। ਵੱਡਾ ਪਰਿਵਾਰ ਸੀ, ਕਿਉਂਕਿ ਹਰ ਵੇਲੇ ਅਗਨ ਤਪਦੇ ਰਹਿੰਦੇ ਸਨ, ਅੱਗ ਨਹੀਂ ਸੀ ਬੁਝਦੀ। ਹਰ ਵੇਲੇ ਹੀ ਪਕਵਾਨ ਪੱਕਦੇ ਰਹਿੰਦੇ ਸਨ। ਐਡਾ ਵੱਡਾ ਪਰਿਵਾਰ ਸੀ। ਪਰ ਇੱਥੇ ਲਿਖਣ ਵਾਲਿਆਂ ਨੇ ਕਿਹਾ ਵੀ ਦੇਖੋ, ਕਹਿੰਦੇ ਵੀ ਸਾਰੇ ਦੇਵੀ ਦੇਵਤੇ ਉਹਨਾਂ ਦੀ ਸੇਵਾ ਵਿੱਚ ਸਨ, ਪਰ ਨਹੀਂ, ਪਰਿਵਾਰ ਵੱਡਾ ਸੀ। ਸਾਰੀ ਰਾਤ ਪ੍ਰਸਾਦੇ ਪੱਕਦੇ ਰਹਿੰਦੇ ਸਨ, ਕਿਉਂਕਿ ਇੱਕ ਲੱਖ ਪੂਤ ਸਵਾ ਲੱਖ ਨਾਤੀ, ਐਡਾ ਵੱਡਾ ਪਰਿਵਾਰ ਸੀ। ਹੁਣ ਐਡੇ ਵੱਡੇ ਪਰਿਵਾਰ ਨੂੰ ਗੁਰੂ ਦੇ ਪਿਆਰਿਓ ਖਵਾਉਣਾ ਕਿਤੇ ਸੌਖੀ ਗੱਲ ਥੋੜੀ ਸੀ। ਦਿਨ ਰਾਤ ਕੱਪੜੇ ਧੋਣ ਵਾਲੇ ਲੱਗੇ ਰਹਿੰਦੇ ਸਨ, ਇੰਨੇ ਕੱਪੜੇ ਹੋ ਜਾਂਦੇ ਸਨ। ਕਹਿੰਦੇ ਵੀ ਦਿਨ ਰਾਤ ਰਸੋਈ ਤਪਦੀ ਸੀ, ਕੱਪੜੇ ਧੋਣ ਲਈ ਭੱਠੀਆਂ ਚੜੀਆਂ ਰਹਿੰਦੀਆਂ ਸਨ। ਅਗਨ ਸੇਵਾ ਵਿੱਚ ਹਰ ਵੇਲੇ ਹਾਜ਼ਰ ਸੀ।
ਵੱਡਾ ਪਰਿਵਾਰ ਸੀ, ਲੱਖ ਪੁੱਤਰ ਸੀ, ਸਵਾ ਲੱਖ ਪੋਤਰਾ, ਪਰ ਦੀਵਾ ਬੱਤੀ ਕਰਨ ਵਾਲਾ ਕੋਈ ਵੀ ਨਹੀਂ ਬਚਿਆ। ਐਡਾ ਵੱਡਾ ਯੋਧਾ ਇਕੱਲਾ ਰਹਿ ਗਿਆ। ਕਿਤਨਾ ਹਠੀ ਸੀ, ਹਨੂਮਾਨ ਨਾਟਕ ਵਿੱਚ ਲਿਖਿਆ ਹੈ ਗੁਰੂ ਦੇ ਪਿਆਰਿਓ, ਕਿਉਂਕਿ ਰਾਵਣ ਕਹਿੰਦੇ ਬੜਾ ਹਠੀ ਸੀ। ਲੋਕ ਕਹਿੰਦੇ ਹਨ ਉਸ ਨੇ ਕਾਲ ਪਾਵੇ ਨਾਲ ਬੰਨ੍ਹਿਆ ਸੀ। ਇਹ ਲੋਕਾਂ ਦਾ ਕਹਾਵਤ ਹੈ। ਭਾਵ ਇੰਨਾ ਪ੍ਰਬੰਧ ਸੀ ਕਿ ਮੌਤ ਦੇ ਭਾਵ ਸਭ ਦਰਵਾਜ਼ੇ ਉਸਨੇ ਬੰਦ ਕਰ ਛੱਡੇ ਸਨ, ਪਰ ਫਿਰ ਵੀ ਬਚ ਨਹੀਂ ਸਕਿਆ। ਮੌਤ ਨੂੰ ਕਹਿੰਦੇ ਪਾਵੇ ਨਾਲ ਬੰਨ੍ਹ ਲਿਆ, ਸਾਰੇ ਦਰਵਾਜ਼ੇ ਬੰਦ ਕਰ ਲਏ। ਭਾਵ ਕਿ ਪਾਵੇ ਨਾਲ ਬੰਨ੍ਹਣ ਦੇ ਮੌਤ ਨੂੰ ਕੋਈ ਬੰਨ੍ਹ ਨਹੀਂ ਨਾ ਸਕਦਾ। ਭਾਵ ਕਿ ਉਹਨੇ ਸਾਰੇ ਦਰਵਾਜ਼ੇ ਬੰਦ ਕਰ ਲਏ ਸਨ ਤੇ ਦੇਖਾਂ ਮੈਂ ਮੈਨੂੰ ਕੌਣ ਮਾਰ ਸਕਦਾ ਹੈ। ਪਰ ਇੱਥੇ ਸਤਿਗੁਰੂ ਕਹਿੰਦੇ ਬਾਣੀ ਦੇ ਅੰਦਰ ਫਰਮਾਨ ਹੈ, ਮਲ ਕਲ ਮੌਤ ਜਾ ਆਵਸੀ ਸਭ ਦਰਵਾਜ਼ੇ ਭੰਨ। ਸਾਰੇ ਦਰਵਾਜ਼ੇ ਬੰਦ ਕਰ ਲਏ ਸਨ, ਸਾਰੇ ਸੀਸੇ ਨਾਲ ਬੰਦ ਸੀਲ ਕਰ ਦਿੱਤੇ ਸਨ ਵੇ। ਪਰ ਗੁਰੂ ਦੇ ਪਿਆਰੋ ਹੋਇਆ ਕਿ ਮਲ ਕਲ ਮੌਤ ਜਾ ਆਵਸੀ ਸਭ ਦਰਵਾਜ਼ੇ ਭੰਨ। ਜਦੋਂ ਮੌਤ ਆਈ ਨਾ ਰਾਵਣ ਦੀ, ਸਾਰੇ ਦਰਵਾਜ਼ੇ ਟੁੱਟ ਗਏ। ਸਾਰਾ ਜਿਹੜਾ ਸੀ ਨਾ ਲੰਕਾ ਸਾਰਾ ਟੁੱਟ ਗਿਆ, ਸਾਰੇ ਲੰਕਾ ਦੇ ਦਰਵਾਜ਼ੇ ਖੁੱਲ ਗਏ। ਇਸ ਲਈ ਸਾਨੂੰ ਸਮਝਾਉਣਾ ਕਰਦੇ ਨੇ ਬਾਣੀ ਦੇ ਅੰਦਰ, ਤਿੰਨਾਂ ਪਿਆਰਿਆਂ ਭਾਈਆਂ ਅੱਗਾ ਦਿੱਤਾ ਬੰਨ। ਬਾਬਾ ਫਰੀਦ ਜੀ ਦਾ ਫਰਮਾਨ ਸੀ। ਅੱਜ ਕਹਿੰਦੇ ਹਾਂ ਛੋਟਾ ਪਰਿਵਾਰ ਸੁਖੀ ਪਰਿਵਾਰ, ਪਰ ਉਸ ਵੇਲੇ ਵੱਡਾ ਪਰਿਵਾਰ ਸੁਖੀ ਪਰਿਵਾਰ ਸੀ। ਪਿੱਛੇ ਦੀ ਗੱਲ ਹੈ, ਹੁਣ ਅੱਗੇ ਦੀ ਗੱਲ ਕੀ ਹੈ? ਅੱਜ ਦੀ ਜਿਹੜੀ ਗੱਲ ਹੈ ਜਾਂ ਅੱਗੇ ਦੀ ਗੱਲ ਹੈ, ਛੋਟਾ ਪਰਿਵਾਰ ਸੁਖੀ ਪਰਿਵਾਰ। ਪਹਿਲੇ ਸਮੇਂ ਦੇ ਵਿੱਚ ਜਿੱਡਾ ਵੱਡਾ ਹੋਏਗਾ ਪਰਿਵਾਰ ਸੁਖੀ ਰਹਾਂਗੇ। ਤਨ ਦਾ ਕਰਿਸ਼ਮਾ ਸੀ, ਬਾਹੂਬਲ ਦੀਆਂ ਲੜਾਈਆਂ ਸਨ ਉਸ ਵਕਤ, ਪਰ ਵੱਡਾ ਪਰਿਵਾਰ ਹੁੰਦਿਆਂ ਵੀ ਰਾਵਣ ਦਾ ਪਰਿਵਾਰ ਨਾ ਬਚ ਸਕਿਆ। ਉਸ ਟਾਈਮ ਦੇ ਵਿੱਚ ਰਾਵਣ ਬਾਹੂਬਲੀ ਸੀ, ਸਭ ਡਰਦੇ ਸਨ। ਦੂਸਰੇ ਪਾਸੇ ਰਾਮ ਲక్ష్ਮਣ ਤਾਂ ਦੋ ਭਰਾ ਹੀ ਜੰਗਲ ਵਿੱਚ ਸਨ, ਪਰ ਜੰਗ ਵਿੱਚ ਸਨ ਉਹ।
ਪਰ ਬੜੀ ਸੈਨਾ ਇਕੱਠੀ ਹੋ ਗਈ। ਮਹਾਨ ਜਿੱਤ ਤੋਂ ਬਾਅਦ ਉਹ ਜਦੋਂ ਪਰਿਵਾਰ ਵਿੱਚ ਆਏ, ਪਰਿਵਾਰ ਉਹਨਾਂ ਨੂੰ ਵੀ ਨਾ ਬਚਾ ਸਕਿਆ। ਇਸੇ ਲਈ ਹੇ ਬੰਦੇ ਕਰਤਾਰ, ਤੂੰ ਕਰਤਾਰ ਨੂੰ ਯਾਦ ਕਰ, ਪਰਿਵਾਰ ਦੀ ਟੇਕ ਨਾ ਰੱਖ। ਅੰਤ ਕਰਤਾਰ ਹੀ ਤੇਰੀ ਸਹਾਇਤਾ ਕਰੇਗਾ। ਇਸ ਦਾ ਮਤਲਬ ਇਹ ਸੀ। ਗੁਰੂ ਪਿਆਰੀ ਸਾਧ ਸੰਗਤ, ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਇਹ ਸਮਝਾਉਣਾ ਕੀਤਾ ਹੈ, ਸੰਸਾਰ ਸੁਪਨਾ ਹੈ। ਵੱਡੇ ਪਰਿਵਾਰ ਨਾਲ ਕੋਈ ਮਤਲਬ ਨਹੀਂ, ਛੋਟੇ ਪਰਿਵਾਰ ਨਾਲ ਕੋਈ ਮਤਲਬ ਨਹੀਂ, ਵੱਡੇ ਛੋਟੇ ਹੋਣ ਦਾ ਕੋਈ ਮਤਲਬ ਨਹੀਂ ਹੈ। ਇਹ ਸੰਸਾਰ ਸੁਪਨੇ ਦੀ ਨਿਆਈ ਹੈ, ਇੱਥੇ ਕੋਈ ਬਚਾ ਨਹੀਂ ਸਕਦਾ। ਰਾਮ ਗਇਓ ਰਾਵਨ ਗਇਓ ਜਾ ਕੋ ਬਹੁ ਪਰਵਾਰ, ਕਉ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਗੁਰੂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜੋ ਫਰਮਾਨ ਸੀ ਆਪ ਜੀ ਨੇ ਸਰਵਨ ਕੀਤੇ ਹਨ। ਸਮਾਂ ਇੱਥੇ ਸਮਾਪਤੀ ਦਾ ਹੈ। ਗੁਰੂ ਪਾਤਸ਼ਾਹ ਜੀ ਸਭਨਾਂ ਨੂੰ ਨਾਮ ਬਾਣੀ ਸੇਵਾ ਸਿਮਰਨ ਦੀ ਦਾਤ, ਗੁਰਸਿੱਖੀ ਬਖਸ਼ਣ, ਸਿਦਕ ਭਰੋਸਾ, ਸੇਵਾ ਸਿਮਰਨ ਬਖਸ਼ ਕੇ ਨਿਹਾਲ ਕਰਨ, ਇਹ ਲੋਕ ਸੁਖੀ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ।